ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਕੱਢਿਆ ਟਰੈਕਟਰ ਬਾਹਰ ਆਪਾਂ ਨੇ, ਪਾ ਲੈ ਲਿਆ ਸਮਾਨ। ਟਰੈਕਟਰ ਦੇਖੇਗਾ ਆਪਣਾ ਘਨੌਰ ਫਿਟਿੰਗ ਕਰਾਉਣ ਹੁੱਕ ਗਈ। ਇਹ ਪੁਰਾਣਾ ਜੁਗਾੜ ਖੋਲ ਦੇਂਗੇ ਆਪਾਂ, ਲਾਵੇਂਗੇ ਬਾਈ। ਹੁੱਕ ਕੱਢਦੀ ਆਪਾਂ ਨੇ, ਰੱਖਦੀ ਸਾਈਡ ਮਾ। ਇਹ ਆਪਣੀ ਪਿੰਨਾਂ ਪੁੰਨਾਂ ਹੋ ਗਈਆਂ। ਇਹ ਤਲ ਦੀ ਟੋਚਨ ਵਾਲਾ ਜੁਗਾੜ ਹੋ ਗਿਆ। ਇਹ ਹੋ ਗਏ ਸਰੀਏ। ਠੀਕ ਹੈ ਜੀ, ਬਣੇ ਰਹੋ ਅੱਜ ਦੀ ਵੀਡੀਓ ਗੱਲ ਆਪਣੀ ਗੱਲ। ਮਿਲਾਂ ਆਪਾਂ ਜਾ ਕੇ ਘਨੌਰ। ਚਲਾਂ ਬਾਈ ਘਨੌਰ ਨੂੰ ਆਪਾਂ, ਮੌਸਮ ਠੀਕ ਹੈ, ਧੁੰਦ ਤੇ ਬਚਾ ਹੈ ਅੱਜ। ਪਹੁੰਚ ਗਏ ਬਾਈ ਘਨੌਰ ਆਪਾਂ, ਤਾਰਤਾ ਸਾਰਾ ਸਮਾਨ। ਨੇ ਬਾਈ ਹੁੱਕ ਦੀ ਸਾਈਡ ਵਾਲੀ ਪਲੇਟਾਂ, ਇਹ ਤਲੇ ਵਾਲੀ ਰਾੜਾਂ, ਚੁੱਲ੍ਹਾ, ਹੁੱਕ, ਇਹ ਸਾਰਾ ਸਮਾਨ ਖੁੱਲ ਜਾਏਗਾ। ਬਾਈ ਤਾਰ ਰਹੇ ਆ ਜੀਪ ਮਾ ਤੇ ਸਮਾਨ ਕੋਈ। ਟਰੈਕਟਰ ਕਰਿਆ ਵੀਰ ਨੇ ਤਿਆਰ। ਹੋਰ ਵੀਰ, ਕੀ ਹਾਲ ਹੈ? ਇਹ ਕਰਿਆ ਜੀ ਟਰੈਕਟਰ ਤਿਆਰ ਹੈ, ਪਚਵੰਜਾ ਸੌ ਹਾਲੈਂਡ ਓਵਰਹਾਲ ਕੰਮ ਕਰਿਆ ਵਾ ਇਸਕਾ ਟਰੈਕਟਰ ਦਾ, ਨਾਲੇ ਪੇਂਟ ਕਰਾਇਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਇਹ ਜੈਕ ਵੀ ਬੁਲਾਇਆ ਜੀ ਇੱਕ ਹੈ ਲਿਫਟ ਵਾਲਾ। ਪੇਂਟ ਹੋ ਗਿਆ ਫੁੱਲ। ਵਾਇਰਿੰਗ ਬੋਰਿੰਗ ਸਭ ਨਵੀਂ ਪਵੇਗੀ। ਸੁੱਚ ਅੱਠ ਮਾਡਲ ਟਰੈਕਟਰ ਤਿਆਰ ਹੋਇਆ ਹੈ। ਨੌ ਮਾਡਲ ਹੈ ਜੀ, ਨੌ ਮਾਡਲ ਟਰੈਕਟਰ ਹੈ। ਯਾਰ ਬਣਾ ਲਿਆ ਵਧੀਆ, ਨਵਾਂ ਹੀ ਬਣ ਗਿਆ। ਲੱਗ ਗਏ ਵੀਰ ਖੋਲਦੇ। ਹੋਰ ਵੀਰ?
ਠੀਕ ਹੈ ਜੀ, ਵਧੀਆ।
ਹੈ ਨਾ?
ਐਨ ਮੌਜਾਂ ਹੋ ਰਹੀ, ਤੂੰ ਸੁਣਾ।
ਬਸ ਠੀਕ ਹੈ ਵੀਰ। ਕੱਢਦੀਆਂ ਲਿੰਕਾਂ ਲੁੰਕਾਂ ਬਾਹਰ। ਇੱਕ ਪਲੇਟ ਲਹਾਂਗੇ ਬਾਈ ਇਹ ਆਪਾਂ। ਇਹ ਦੋ ਲਏ ਨੇ ਸਰੀਏ ਆਪਾਂ ਨੇ ਅੱਠ ਸੂਤ ਕੇ, ਚਾਰ ਚਾਰ ਫੁੱਟ ਕੇ ਟਿਊਬਾਂ ਬਣਾਵੇਂਗੇ ਬਈ ਆਪਾਂ ਟਰੈਕਟਰ ਦੀਆਂ। ਤੇ ਕਈ ਵਾਰੀ ਝਟਕਾ ਝੁਟਕਾ ਪੈ ਜਾ, ਇਸ ਤਰ੍ਹਾਂ ਟਿਊਬ ਟੁੱਟਣੇ ਦਾ ਡਰ ਨਹੀਂ ਰਹਿੰਦਾ। ਇੱਕ ਜੁਗਾੜ ਬਣਾ ਰਹੇ ਆ, ਹੋਰ ਲਾ ਲੇ ਬਣ ਜਾਏਗਾ।
ਲੈ ਜੀ, ਖੋਲਦੇ ਨਟ ਨੁਟ ਸਾਰੇ ਕਰਤੇ ਐਨ ਓਕੇ। ਬਾਕੀ ਵੀ ਲੱਗੇ ਨੇ ਸਾਈਡਾਂ ਮਾ ਲੱਪੇ ਲੁੱਪੇ। ਇਹ ਉਰੇ ਟਿਊਬਾਂ ਕਾ ਬਣਾਵੇਂਗੇ ਜਗਾੜ ਉਰੇ ਦੇ ਇੱਧਰ ਵੀ ਝਟਕਾ ਪਵਾ ਜਿਸ ਤਰ੍ਹਾਂ। ਜੋ ਟਿਊਬਾਂ ਵਾਸਤੇ ਆ ਗਿਆ ਸਮਾਨ, ਕਾਲਾ ਆਪਾਂ ਲਿਆਏ ਵੇ ਗੱਲ। ਇਹ ਪਾਵੇਂਗੇ ਡਬਲ ਜੋੜੀ ਟਰਾਲੀ, ਪੰਜ ਸੌ ਕੁਇੰਟਲ ਗੰਨਾ, ਫੇਰ ਕੋਈ ਚੱਕਰ ਨਹੀਂ। ਰਿਮਾਂ ਮਾ ਵੀ ਆਪਾਂ ਨੇ ਉਹ ਲਵਾਏ ਵੇ ਆ, ਹੈਵੀ ਕਰਾਏ ਵੇ ਆ ਰਿਮ, ਇੱਕ ਇੱਕ ਪੀਸ ਗੱਬੇ ਲਵਾਇਆ ਵਾ ਇਸ ਤਰ੍ਹਾਂ। ਇਹ ਥੋੜੀ ਜਿਹੀ ਕਮੀ ਦੀ, ਉਹ ਕਢਾਤੀ ਆਪਾਂ ਨੇ। ਇਹ ਉੱਪਰ ਤੇ ਤੇਲ ਆਇਆ ਵਾ ਉਹਦੇ ਤੇ, ਇਹ ਵੀ ਕਰਾਂਗੇ ਠੀਕ। ਲੈ ਬਈ, ਇੱਕ ਨਾ ਹੋਰ ਛੱਡ ਕੇ ਟਰੈਕਟਰ ਆਪਾਂ ਪਹੁੰਚ ਗਏ ਟਰਾਲੀਆਂ ਵਾਲੇ ਬਾਈ ਬਾ ਚੀਕਾ ਕੇਸ਼ਪਾ ਧਿਆਨੇ ਨੇ ਆਏ ਵੇ ਪਹਿਲਾਂ ਟਰਾਲੀਆਂ ਲੈਣ। ਹੋ ਗਈਆਂ ਬਾਈ ਟਰਾਲੀਆਂ ਤਿਆਰ ਦੋਏ, ਇੱਕ ਟਰਾਲੀ ਉਹ ਹੈ ਜਿਹੜਾ ਅੰਦਰ ਰੰਗ ਰੁੰਗ ਮਾਰ ਰਹੇ ਨੇ, ਤਲਿਆ ਰਿਹਾ ਵਾ ਤਾਂ। ਇੱਕ ਹੀ ਉਹ ਹੈ। ਠੀਕ ਹੈ,
ਹਾਂ, ਵਧੀਆ ਬਾਈ।
ਇਹ ਉਹ ਹੈ ਬਾਈ ਇੱਕ ਟਰਾਲੀ। ਇਹ ਕਰੀਏ ਬਾਈ ਬਾਈਆਂ ਨੇ ਵੀਹ ਫੁੱਟ ਟਰਾਲੀ ਤਿਆਰ। ਪੰਜਾਬ ਕੀ ਹੋਇਆ ਬਾਈ, ਇਹ ਪਟਿਆਲੇ ਜ਼ਿਲ੍ਹੇ ਕੀ ਟਰਾਲੀ ਹੈ, ਮਤਲਬ ਕੋਈ ਡੀਐਸਪੀ ਹੈ ਕਿਸ਼ਨ ਕੁਮਾਰ ਕੇ ਨਾਮ ਪਰ, ਉਹਨਾਂ ਕੀ ਟਰਾਲੀ ਇਹ ਬਾਊ ਜੀ ਦੱਸ ਰਹੇ ਤੇ। ਟਾਇਰ ਨਵੇਂ ਪਾਣੇ ਆ ਇਹਨੂੰ ਵਿਕਰਾਂਤ ਕੇ, ਆਪਣਾ ਰਿਮ ਪੁਰਾਣੇ ਆ, ਹੈ ਬਲਵੋ ਵਾਲੇ ਆ, ਬਲਵੋ ਗੱਡੀ ਵਾਲੇ ਕਹਦੇ ਆ ਜਿਨ੍ਹਾਂ ਨੂੰ। ਬੜੀ ਸੋਹਣੀ ਟਰਾਲੀ ਹੈ ਬਾਈ, ਐਨ ਕੋਈ ਚੱਕਰ ਨਹੀਂ ਹੈਗਾ। ਦੇਖੋ ਐਨ ਜੈਕ ਹੈ, ਡਬਲ ਜੈਕ ਹੈ ਲਗੇ ਵੇ, ਡਾਲਾ ਦੋ ਫਾੜ ਖੁੱਲਾ, ਡਬਲ ਟੈਰੀ ਹੈ। ਬਾਕੀ ਬਣ ਰਹੀਆਂ ਟਰਾਲੀਆਂ ਹੋਰ ਬਣਾ ਬਣਾ ਕੇ ਕੱਢੀਆਂ। ਇਹ ਆਪਣੀ ਉਹ ਟਰਾਲੀ ਹੋਈ ਹੈ ਬਾਈ ਇੱਕੀ ਕੁਇੰਟਲ ਦਸ ਕਿਲੋ weight ਹੋਇਆ ਇਸ ਟਰਾਲੀ ਮਾ ਟਾਇਰਾਂ ਸਮੇਤ। ਜਿਹੜੀ ਦੂਈ ਹੈ ਉਸ ਮਾ ਹੋਇਆ ਉੱਨੀ ਕੁਇੰਟਲ ਸੱਤਰ ਕਿਲੋ, ਜਾਣੀ ਦੋਏ ਟਰਾਲੀਆਂ ਆਪਣੀ ਅਠੱਤੀ ਕੁਇੰਟਲ ਕੀ ਹੋ ਜਾਏਗੀਆਂ ਟਾਇਰਾਂ ਦਾ weight ਕੱਢ ਕੇ। ਢਾਈ ਕੁਇੰਟਲ ਕੇ ਟਾਇਰ ਬਣੇ ਆ ਆਪਣੇ ਦੋਏ ਟਰਾਲੀਆਂ ਕੇ। ਟਰਾਲੀ ਬਾਈ ਬੜੀ ਸੋਹਣੀ ਬਣਾਈ ਹੈ, ਕੋਈ ਐਸੀ ਬਾਤ ਨਹੀਂ, ਮਤਲਬ ਐਨ ਠੀਕ ਹੈ। ਸਟਿੱਕਰ ਲਾਏ ਐ ਨਾ, ਉਸ ਪਿੱਛੇ ਲਿਖਾਈ ਲਖੂਈ ਹੋ ਜਾਏਗੀ ਮਾੜੀ ਮੋਟੀ ਜਿਹੜੀ ਕੋਈ।
ਦੇਖੋ ਬਈ, ਕਹਿਣੇ ਨੂੰ ਬਹੁਤ ਬਾਤਾਂ ਹੋ ਜਾਂ, ਬੰਦੇ ਗੱਲ ਨਾ ਵਰਤ ਗਈ ਪਤਾ ਲਗਾ ਜਾਂ ਬੰਦਾ ਵਰਤਾ। ਇਹ ਆਪਾਂ ਨੂੰ ਲਗਭਗ ਮੈਂ ਕਹਾਂ ਵੀ ਪੰਦਰਾਂ ਮਾ ਲੈ ਗਏ ਤੇ ਲਾ ਲਿਓ ਪਹਿਲੀ ਟਰਾਲੀ, ਪੱਚੀ ਆ ਗਿਆ, ਦਸ ਸਾਲ ਹੋ ਗਏ ਵਰਤ ਰਹੇ ਆਪਾਂ ਬਾਊ ਜੀ ਗੱਲ। ਖੜੀ ਹੈ ਟਰਾਲੀ ਤਿਆਰ। ਜੇ ਸਵੇਰੇ ਆ ਜਾਏ ਨਾ ਬੰਦਾ ਮਿੱਥ ਕੇ ਵੀ ਮੈਂ ਟਰਾਲੀ ਲੈਣੀ ਹੈ, ਸ਼ਾਮ ਨੂੰ ਟਰਾਲੀ ਤਿਆਰ ਕਰਕੇ ਦੇ ਦੇ ਆ ਬਾਈ। ਇਹ ਖੜੀਆਂ ਪੇਂਟ ਹੋਈ ਵੀਆਂ ਦੋ, ਬੜੀ ਸੋਹਣੀ ਟਰਾਲੀਆਂ ਨੇ ਵੀ। ਬੰਦੇ ਕੀ ਸਲਾਹ ਹੋਇਆ ਟਰਾਲੀ ਲੈਣੇ ਕੀ, ਇਸ ਤਰ੍ਹਾਂ ਨੇ ਬਾਰਾਂ ਛੇ ਵਾਲੀ ਟਰਾਲੀਆਂ ਤੂੜੀ ਤਾੜੀ ਵਾਲੀਆਂ, ਸਵੇਰੇ ਆਵੇ ਬੰਦਾ ਸਾਜਰਾ, ਸ਼ਾਮ ਨੂੰ ਆਪਣਾ ਟਰਾਲੀ ਲੈ ਕੇ ਘਰਾਂ ਜਾ ਸਕਾ ਬੰਦਾ, ਐਨੀ ਸਪੀਡ ਮਾ ਟਰਾਲੀ ਬਣਾ ਦੇ ਆ। ਲੈ ਵੀ ਜੋੜਦੀਆਂ ਟਰਾਲੀਆਂ ਦੋਏ, ਚਲੇਂਗੇ ਆਪਾਂ ਪਿੰਡ ਨੂੰ ਲੈ ਕੇ। ਲੈ ਵੀ ਬੱਚਿਆਂ ਕੇ ਨਾਂ ਲਿਖਾਏ ਜਾ ਰਹੇ ਹੈ, ਦੇ ਦਾ ਬਾਈ ਨੂੰ ਕਾਪੀ ਵੱਲ ਲਿਖ ਕੇ।
ਮੈਂ ਇੱਥੇ ਦਾ ਬਸ ਬਹੁਤਾ ਨਹੀਂ, ਬਹੁਤਾ ਬੁਰਾ ਲਗਾ ਬੈ ਉਹ ਠੀਕ
ਹਰਵਿੰਦਰ ਕੌਰ ਭੰਗੂ, ਪਰਮਵੀਰ ਸਿੰਘ ਭੰਗੂ ਹੈ
ਵਾਲੇ
ਪੁਆਧ। ਉਰੇ ਲਿਖਦੇ ਬਾਈ ਆਲੇ ਪੁਆਧ, ਐੜੇ ਨੂੰ ਕੰਨਾ, ਲੱਲੇ ਨੂੰ ਲਾਵਾਂ ਲੈ ਆਲੇ, ਚਾਹੇ ਵਾਲੇ ਪਾ ਦੇ ਆਲੇ ਆਲੇ।
ਪੀ ਵੀ ਗਿਆਰਾਂ ਵਾਲੇ ਪਾਣਾ ਦਾ ਉਰੇ ਯਾਰ।
ਇੱਕ ਟਰਾਲੀ ਹੋ ਗਈ ਬਾਈ ਤਿਆਰ ਇਹ, ਹਰਵਿੰਦਰ ਕੌਰ ਭੰਗੂ, ਪਰਮਵੀਰ ਸਿੰਘ ਭੰਗੂ, ਪੁਆਧ ਆਲੇ, ਇੱਥੇ ਲਿਖਿਆ ਪੀ ਵੀ ਗਿਆਰਾਂ ਵਾਲੇ। ਹੁਣ ਇਹ ਦੂਈ ਟਰਾਲੀ ਨੂੰ ਲਿਖਾ ਰਹੇ ਆ, ਬਸ ਹਨੇਰਾ ਹੋ ਚੱਲਿਆ। ਹਨੇਰਾ ਕਰਨੇ ਕੀ ਤਾਂ ਵੈਸੇ ਆਦਤ ਹੈ ਮਾਨੂੰ। ਆ ਲਿਖਤੇ ਆ ਹਰਵਿੰਦਰ ਕੌਰ ਭੰਗੂ ਪੁਆਧ, ਫਿਰ ਪਰਲੀ ਸਾਈਡ ਆਵੇਗਾ ਪਰਮਜੀਤ ਪਰਮਵੀਰ ਸਿੰਘ ਭੰਗੂ ਪੁਆਧ ਵਾਲੇ, ਥੱਲੇ ਉੱਤਰੀ ਲਿਖेंगे ਭਿੰਦਾ ਵੀਰ ਸੇਵਾ ਨਿਭਾ ਰਿਹਾ ਪੂਰੀ। ਹੋਰ ਭਿੰਦੇ ਵੀਰ ਐਨ ਚਲੋ।
ਵਧੀਆ ਜੀ ਵਧੀਆ, ਐ ਧੰਨ ਧੰਨ ਵਧੀਆ।
ਉਹ ਜਾ ਰਹੀ ਹੈ ਬਾਈ ਕੰਪੈਨ, ਧੂਣਾ ਪੱਟਦੀ ਜਾਂਦੀ ਰਾਣੀ ਜੱਟ ਦੀ। ਲਿਓ ਬਾਈ ਇਕਵੰਜਾ ਜ਼ੀਰੋ ਪੰਜ ਰਹਿ ਗਿਆ ਤਾਂ ਫੋਰ ਬਾਈ ਫੋਰ ਲਗਾਤਿਆ। ਹੋ ਗਈਆਂ ਟਰਾਲੀਆਂ ਤਿਆਰ, ਤੁਰੇਂਗੇ ਬੰਦੇ ਆਪਣੇ। ਇਸ ਪਰ ਵੀ ਇਕਵੰਜਾ ਜ਼ੀਰੋ ਪੰਜ ਫੋਰ ਵੀਲ ਸੇਮ ਲਿਖਾਈ ਹੋਈ ਹੈ ਬਾਈ ਦੋ ਟਰਾਲੀਆਂ ਬਾ। ਤੋਰੇਂਗੇ ਬੰਦਿਆਂ ਨੂੰ। ਚਲੋ ਬਾਈ ਚਲੋ, ਸਾਜਰ ਹੈ। ਲੈ ਵੀ ਬਾਰਾਂ ਤੇਰਾਂ ਜੋੜੇ ਚਲੇ ਗਏ ਉਰੇ ਦੇ ਆਪਣੇ ਦਸ ਸਾਲਾਂ ਦੇ ਵਿੱਚ ਤਕਰੀਬਨ, ਜਿਹੜੇ ਆਪਣੇ ਥਰੂ ਗਏ ਆ। ਬਾਕੀ ਬਾਈ ਕਈ ਬੰਦੇ ਆਪ ਵੀ ਲੈ ਗਏ ਉਰੇ ਦੇ ਆ ਕੇ ਆਪਣੇ ਪਿੰਡ ਗਏ।
ਚਲਾਂ ਬਾਈ ਪਿੰਡ ਨੂੰ, ਤਕਰੀਬਨ ਨਿਬੜ ਗਿਆ ਆਪਣਾ ਟਰਾਲੀਆਂ ਵਾਲਾ। ਠੀਕ ਹੈ ਬਾਊ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਹਾਂ ਜੀ, ਠੀਕ ਹੈ ਜੀ, ਚਲੋ ਮਿਹਰਬਾਨੀ ਤੁਹਾਡੀ, ਤੁਸੀਂ ਸੰਦਾ ਤੇ ਬਣਾ ਕੇ। ਹਾਂ ਜੀ ਪਹੁੰਚ ਗਏ ਪਟਿਆਲਾ ਆਪਾਂ।
ਆਣ ਦੇ ਨੂੰ ਹੱਥ ਮਾਰਦੇ
ਆਪਾਂ ਉਰਾਂ ਨੂੰ ਲਿਆ ਬਾਈ, ਉਰਾਂ ਨੂੰ। ਪਟਿਆਲਾ ਪਹੁੰਚ ਗਏ ਬਾਈ, ਗੰਦੇ ਨਾਲੇ ਪਰ ਆਪਾਂ
ਪਿੱਛੇ ਪਿੱਛੇ ਆਈ। ਹਾਂ, ਜ਼ਿਮੀਦਾਰੇ ਪਕੜਾਣੀ ਹੈ।
ਕੁਆੜੀ ਮਾਰਕੀਟ ਬਨ ਉਰੇ। ਆਪਾਂ ਗੱਡੀ ਮਾ ਬਾਈ ਤਿੰਨ ਜਣੇ, ਦੀਪੀ ਹਰਧਿਆਨਾ ਟਰੈਕਟਰ ਪਰ ਹੈ।
ਅੱਠ ਸੌ ਬਵੰਜਾ ਲਿਆ।
ਲੈ ਬਾਈ ਪਹੁੰਚੇ ਆਪਾਂ ਘਨੌਰ, ਟਰੈਕਟਰ ਚੱਕਣ ਆਪਣਾ ਹਾਲੈਂਡ ਕਰਦਿਆ ਬਾਈਆਂ ਨੇ ਤਿਆਰ। ਇਹ ਹੋਈ ਹੈ ਬਾਈ ਫਿਟਿੰਗ, ਦੇਖੋ ਇਹ ਪੈ ਗਈ ਖਿੱਚ ਪਿੱਛੇ ਦੇ। ਉਰੇ ਪੈ ਕਰੇਗਾ ਬਾਈ ਟੋਚਨ ਆਪਣਾ, ਜਿਸ ਤਰ੍ਹਾਂ ਕਿਤੇ ਪਾਣਾ ਹੋਇਆ ਉਹ ਹੁੱਕ ਤੇ। ਇਹ ਬਣਾਇਆ ਬਾਈ ਟਿਊਬਾਂ ਵਾਲਾ ਜੁਗਾੜ ਉਹ ਜਿਹੜਾ ਬਈ ਉਰੇ ਦੇ ਟਿਊਬ ਨਾ ਟੁੱਟੇ। ਦੇਖੋ ਜੀ ਹੁੱਕ ਹੋ ਗਈ। ਪਹਿਲਾਂ ਬਾਈ ਨਹੀਂ ਨੱਟ ਤੇ ਇਹ ਵੀ ਉਹ ਸਾਈਡਾਂ 'ਤੇ ਪਲੇਟਾਂ ਲੱਗੀਆਂ, ਉਹ ਵੀ ਲੱਗ ਗਈ ਸਪੋਰਟ, ਇੱਕ ਲੱਗ ਗਈ ਸਾਈਡ। ਠੀਕ ਹੈ ਜੀ,
ਠੀਕ ਹੈ, ਠੀਕ ਹੈ ਬਸ।
ਬਾਕੀ ਤਲੇ ਰਾੜਾਂ ਪੈ ਗਈਆਂ ਅੱਗੇ ਨੂੰ, ਨਹੀਂ ਪੈ ਗਈਆਂ ਖਿੱਚਾਂ ਟਿਊਬਾਂ ਨੂੰ ਵੀ ਕੱਲ੍ਹ ਨੂੰ ਕੋਈ ਪਟੇ ਪੁਟੇ ਨਾ। ਇਹ ਪਾਵੇਂਗੇ ਬਾਈ ਆਪਾਂ ਡਬਲ ਜੋੜੇ ਵਾਲੀ ਮੈਂ ਪੰਜ ਸੌ ਕੁਇੰਟਲ ਗੰਨਾ, ਫਿਰ ਬਣਾਵੇਂਗੇ ਵੀਡੀਓ, ਪੰਜ ਸੌ ਦੇ ਉੱਪਰ ਪਾ ਦੇਂਗੇ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਵਾਸਤੇ। ਮਿਲਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਠੀਕ ਹੈ ਜੀ।